ਕੀ ਤੁਸੀਂ ਜਾਣਦੇ ਹੋ ਕਿ ਘਰ ਵਿੱਚ ਕਿੰਨਾ ਸੋਨਾ ਰੱਖਿਆ ਜਾ ਸਕਦਾ ਹੈ? ਜੇਕਰ ਤੁਸੀਂ ਤੈਅ Limit ਤੋਂ ਵੱਧ ਸੋਨਾ ਰੱਖਦੇ ਹੋ ਤਾਂ ਕੀ Action ਹੋਵੇਗਾ? ਕੀ ਤੁਹਾਨੂੰ ਸੋਨਾ ਵੇਚਣ ਤੇ ਟੈਕਸ ਦੇਣਾ ਪਵੇਗਾ? ਇਹ ਸਵਾਲ ਹਰ ਭਾਰਤੀ ਲਈ ਅਹਿਮ ਹੈ, ਕਿਉਂਕਿ ਹਰ ਘਰ ਵਿੱਚ ਥੋੜ੍ਹਾ ਜਾਂ ਬਹੁਤ ਸੋਨਾ ਰੱਖਿਆ ਜਾਂਦਾ ਹੈ। ਤੁਹਾਨੂੰ ਇਸ ਖਬਰ ਵਿੱਚ ਦੱਸਾਂਗੇ ਸਵਾਲਾਂ ਦੇ ਜਵਾਬ। ਦਰਅਸਲ ਭਾਰਤ ਵਿੱਚ ਸੋਨਾ ਖਰੀਦਣਾ ਇੱਕ ਰਵਾਇਤੀ ਪ੍ਰਥਾ ਹੈ, ਇਸ ਲਈ ਸੋਨੇ ਨੂੰ ਸਿਰਫ ਨਿਵੇਸ਼ ਵਜੋਂ ਨਹੀਂ ਦੇਖਿਆ ਜਾਂਦਾ। ਔਰਤਾਂ ਵੱਖ-ਵੱਖ ਤਰ੍ਹਾਂ ਦੇ ਗਹਿਣੇ ਪਹਿਨਣਾ ਪਸੰਦ ਕਰਦੀਆਂ ਨੇ। ਬਹੁਤ ਸਾਰੇ ਲੋਕ ਐਮਰਜੈਂਸੀ ਦੀ ਸਥਿਤੀ ਲਈ ਸੋਨੇ ਨੂੰ ਬੈਂਕ ਦੇ ਰੂਪ ਵਿੱਚ ਵੀ ਰੱਖਦੇ ਨੇ। ਪਰ ਤੁਸੀਂ ਘਰ ਵਿੱਚ ਕਿੰਨਾ ਸੋਨਾ ਰੱਖ ਸਕਦੇ ਹੋ? ਆਓ ਜਾਣਦੇ ਹਾਂ। ਭਾਰਤ ਸਰਕਾਰ ਦੇ ਇਨਕਮ ਟੈਕਸ ਨਿਯਮਾਂ ਤਹਿਤ ਘਰ ਵਿੱਚ ਸੋਨਾ ਰੱਖਣ ਦੀ ਇੱਕ Limit ਹੈ। ਇਹ Limit ਔਰਤਾਂ ਤੇ ਮਰਦਾਂ ਲਈ ਵੱਖਰੀ ਹੈ। Central Board of Direct Tax ਦੇ ਨਿਯਮਾਂ ਅਨੁਸਾਰ ਤੁਸੀਂ ਆਪਣੇ ਘਰ ਵਿੱਚ ਸਿਰਫ ਇੱਕ ਨਿਸ਼ਚਿਤ ਮਾਤਰਾ ਵਿੱਚ ਸੋਨਾ ਰੱਖ ਸਕਦੇ ਹੋ। ਜੇਕਰ ਤੁਹਾਡੇ ਕੋਲ ਇਸ ਸੀਮਾ ਤੋਂ ਵੱਧ ਸੋਨਾ ਹੈ ਤਾਂ ਤੁਹਾਨੂੰ ਇਸ ਲਈ ਉਚਿਤ ਸਰੋਤ ਦੇ ਸਬੂਤ ਪ੍ਰਦਾਨ ਕਰਨੇ ਹੋਣਗੇ। ਇਸ ਲਈ ਸੋਨੇ ਦੀ ਖਰੀਦ ਨਾਲ ਸੰਬੰਧਿਤ ਰਸੀਦਾਂ ਨੂੰ ਸੁਰੱਖਿਅਤ ਰੱਖਣਾ ਚਾਹੀਦਾ ਹੈ। ਇਨਕਮ ਟੈਕਸ ਕਾਨੂੰਨ ਮੁਤਾਬਕ ਵਿਆਹੁਤਾ ਔਰਤ 500 ਗ੍ਰਾਮ ਤੱਕ ਸੋਨਾ ਰੱਖ ਸਕਦੀਆਂ ਨੇ, ਜਦਕਿ ਅਣਵਿਆਹੀਆਂ ਔਰਤਾਂ 250 ਗ੍ਰਾਮ ਤੱਕ ਸੋਨਾ ਰੱਖ ਸਕਦੀਆਂ ਨੇ। ਪੁਰਸ਼ਾਂ ਨੂੰ ਸਿਰਫ 100 ਗ੍ਰਾਮ ਤੱਕ ਸੋਨਾ ਰੱਖਣ ਦੀ ਇਜਾਜ਼ਤ ਹੈ। ਜੇਕਰ ਤੁਸੀਂ ਆਪਣੀ ਆਮਦਨ ਤੋਂ ਕਾਨੂੰਨੀ ਤੌਰ ਤੇ ਸੋਨਾ ਖਰੀਦਿਆ ਹੈ ਤਾਂ ਤੁਹਾਨੂੰ ਇਸ ਤੇ ਕੋਈ ਟੈਕਸ ਨਹੀਂ ਦੇਣਾ ਪਵੇਗਾ। ਸੋਨੇ ਦੇ ਨਿਯਮਾਂ ਅਨੁਸਾਰ ਜੇਕਰ ਤੁਸੀਂ ਤੈਅ ਸੀਮਾ ਦੇ ਅੰਦਰ ਸੋਨੇ ਦੇ ਗਹਿਣੇ ਰੱਖੇ ਨੇ ਤਾਂ ਤੁਹਾਡੇ ਗਹਿਣੇ ਜ਼ਬਤ ਨਹੀਂ ਕੀਤੇ ਜਾਣਗੇ, ਪਰ ਜੇਕਰ ਤੁਹਾਡੇ ਕੋਲ ਨਿਰਧਾਰਤ ਸੀਮਾ ਤੋਂ ਵੱਧ ਸੋਨਾ ਪਾਇਆ ਜਾਂਦਾ ਹੈ ਤਾਂ ਤੁਹਾਨੂੰ ਆਪਣੀ ਰਸੀਦ ਦਿਖਾਉਣੀ ਪਵੇਗੀ। ਅਜਿਹਾ ਨਾ ਕਰਨ ਤੇ ਸੋਨਾ ਜ਼ਬਤ ਕਰ ਲਿਆ ਜਾਵੇਗਾ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਘਰ ਵਿੱਚ ਸੋਨਾ ਰੱਖਣ ਤੇ ਕੋਈ ਟੈਕਸ ਨਹੀਂ ਹੈ, ਪਰ ਜੇਕਰ ਤੁਸੀਂ ਸੋਨਾ ਵੇਚਦੇ ਹੋ ਤਾਂ ਤੁਹਾਨੂੰ ਇਸ ਤੇ ਟੈਕਸ ਦੇਣਾ ਪਵੇਗਾ। ਜੇਕਰ ਤੁਸੀਂ 3 ਸਾਲਾਂ ਤੱਕ ਸੋਨਾ ਰੱਖਿਆ ਹੈ ਤੇ ਫਿਰ ਇਸ ਨੂੰ ਵੇਚਦੇ ਹੋ ਤਾਂ ਇਸ ਤੋਂ ਹੋਣ ਵਾਲੇ ਮੁਨਾਫੇ ਤੇ 20% long term capital gain tax ਲਗਾਇਆ ਜਾਵੇਗਾ। ਜੇਕਰ ਤੁਸੀਂ 3 ਸਾਲਾਂ ਦੇ ਅੰਦਰ ਖਰੀਦੇ Gold ਬਾਂਡ ਨੂੰ ਵੇਚਦੇ ਹੋ ਤਾਂ ਇਸ ਤੇ ਹੋਣ ਵਾਲਾ ਲਾਭ ਤੁਹਾਡੀ ਆਮਦਨ ਵਿੱਚ ਜੋੜਿਆ ਜਾਵੇਗਾ। ਤੁਹਾਡੀ ਇਨਕਮ ਟੈਕਸ ਸਲੈਬ ਅਨੁਸਾਰ ਇਸ ਤੇ ਟੈਕਸ ਲਗਾਇਆ ਜਾਵੇਗਾ। 3 ਸਾਲ ਬਾਅਦ Gold bond ਵੇਚਣ ਤੇ ਮੁਨਾਫੇ ਤੇ 30% ਟੈਕਸ ਹੈ। ਹਾਲਾਂਕਿ ਜੇਕਰ ਤੁਸੀਂ Gold bond ਨੂੰ ਮਿਆਦ ਪੂਰੀ ਹੋਣ ਤੱਕ ਰੱਖਦੇ ਹੋ ਤਾਂ ਇਸ ਤੇ ਹੋਣ ਵਾਲੇ ਮੁਨਾਫੇ ਤੇ ਕੋਈ ਟੈਕਸ ਨਹੀਂ ਲੱਗਦਾ।